ਚਲੀ ਜਾ। ਰਮੀਤ, ਦੇਖ ਤਾਂ ਸਹੀ ਇੱਧਰ।
ਬਹੁਤ ਦਿਮਾਗ ਖਰਾਬ ਕਰਿਆ ਯਾਰ।
ਕਿਆ ਹੋ ਗਿਆ ਤੈਨੂੰ? ਮੈਂ ਕਿਆ ਕਹਿ ਦਿਆਂ ਹੁਣ? ਦੇਖ ਤਾਂ ਸਹੀ, ਕਿਆ ਗੱਲ, ਕਿਉਂ ਦਿਮਾਗ ਖਰਾਬ ਹੋ ਗਿਆ? ਬੋਲਦੀ ਨਹੀਂ।
ਯਾਰ, ਮੈਂ ਨਹੀਂ ਬੋਲਦੀ।
ਨਾ ਬੋਲ ਫਿਰ, ਪਰਾਂ ਜਾ ਉਰੇ ਤੇ।
ਆਹ ਟੀ-ਸ਼ਰਟਸ ਨੇ ਘਰ ਪਾਉਣ ਵਾਲੀਆਂ, ਉਰੇ ਰੱਖ ਰਹੀ ਹਾਂ।
ਟੀ-ਸ਼ਰਟਸ, ਓਕੇ। ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਬਾਈ? ਉਮੀਦ ਕਰਾਂ ਹਮੇਂ ਠੀਕ ਹੋਵੇਂਗੇ, ਆਲ ਗੁੱਡ ਬਾਈ, ਹਮੇਂ ਵੀ ਘੈਂਟ ਆ ਬਾਈ। ਮਿੱਤਰੋ, ਲੱਗੇ ਵਲੌਗ ਕੀ ਸ਼ੁਰੂਆਤ ਕਰਨ ਬਾਈ, ਟਾਈਮ ਹੋ ਚਲਿਆ।
ਜਿਹੜੇ ਕੱਪੜੇ ਘਰੇ ਪਾਉਣ ਵਾਲੇ ਸਿਆਲ 'ਚ ਸੀਗੇ, ਉਹ ਤਾਂ ਦੱਬੇ ਹੀ ਪਏ ਨੇ, ਉਹ ਪਾਵਾਂਗੇ ਅਗਲੀ ਸਦੀ 'ਚ।
ਨਾ ਹੁਣ ਗਰਮੀਆਂ ਵਿੱਚ ਪਾਵੇਂਗੇ।
ਜਿਹੜੇ ਨਵੇਂ ਸੀਗੇ ਉਹ ਘਸਾ ਤੇ। ਆਹ ਤਾਂ ਪਾਈ ਵੀ ਨਹੀਂ ਤੁਸੀਂ।
ਹੁਣ ਕਿਆ ਚੱਕਰ ਹੈ? ਕਿਆ ਰੀਜ਼ਨ ਕਿਆ ਤੇਰਾ ਲੜਨੇ ਦਾ? ਮੂੰਹ ਬਣਾने का ਰੀਜ਼ਨ क्या?
ਲੜਨੇ ਦਾ ਰੀਜ਼ਨ, ਦਿਮਾਗ ਖਰਾਬ ਬਹੁਤ ਕਰਿਆ ਹੋਇਆ ਤੁਸੀਂ ਮੇਰਾ। ਗੰਦੀ ਹੈ ਕਿ ਸਾਫ਼ ਹੈ, ਇਹ ਵੀ ਨਹੀਂ ਪਤਾ।
अब आएगी तू चली ਜਾ।
ਆਹ ਦੇਖੋ, ਨਵੀਂ ਜਾਕਟ ਹੈ, ਵਾਸਕਟ।
ਇਹ ਤਾਂ ਮੇਰੇ ਉਦਣ ਜਿੱਦਣ ਮੇਰੀ ਬਰਬਾਦੀ ਦਾ ਦਿਨ ਨਾ, ਸੌਰੀ, ਵਿਆਹ ਵਾਲੇ
ਤਾਂ
ਬਾਈ, ਵਿਆਹ ਵਾਲੇ ਦਿਨ ਕੀ ਜਾਕਟ ਹੈ ਮੇਰੀ। ਚਲੋ।
ਤਾਂ ਵੀ ਬਹੁਤ ਸੋਹਣੀ ਰੱਖੀ ਹੋਈ ਹੈ, ਪਰ ਨਾ ਦੇਖਾਂਦੀ ਹਲੇ ਮੈਂ ਗੁੱਛੂ ਕਰਿਆ ਹੋਇਆ।
ਯਾਰ, ਆ ਕੱਪੜੇ ਆ ਬਾਈ, ਇਹ ਕਿਹੜੀ ਅਲਮਾਰੀ ਤੋਂ ਨਿਕਲੇ ਆ?
ਉਹ ਵਾਲੀ ਚੋਂ।
ਬਾਈ, ਬਾਹਰ ਹਿੰਦੀ ਗਾਣੇ ਲਾਏ ਹੋਏ ਆ। ਮੰਮੀ, ਨਜ਼ਾਰਾ ਆ ਦੇਖੋ, ਕਿਉਂਕਿ ਬਾਈ ਮਿੱਤਰੋ ਤੁਹਾਨੂੰ ਪਤਾ, ਇਹਨੂੰ ਆਵਾਜ਼ ਘੱਟ ਕਰ ਦਈਏ, ਕਾਪੀਰਾਈਟ ਨਾ ਆ ਜੇ। ਜਮਾ ਵੀ ਘੱਟ ਨਹੀਂ ਕਰ ਸਕਦੇ, ਸੌਰੀ। ਤੇ ਗੱਲ ਮਿੱਤਰੋ ਆਏ ਆ ਬਾਈ, ਆ ਗਈਆਂ ਗਰਮੀਆਂ, ਕੱਪੜੇ ਲੱਗਿਆ ਸਾਂਭਣ ਸਰਦੀਆਂ ਵਾਲੇ, ਗਾਹ ਪਿਆ ਪਿਆ ਬਹੁਤ, ਤੇ ਗਰਮੀਆਂ ਵਾਲੇ ਕੱਪੜੇ ਕੱਢ ਰਹੇ ਬਾਹਰ, ਕਿਉਂਕਿ ਤੁਹਾਨੂੰ ਪਤਾ ਫਿਰ ਹੁਣ ਮੌਸਮ ਇਹੋ ਜਿਹਾ ਹੋ ਗਿਆ ਬਾਈ, ਹੋਰ ਤਰ੍ਹਾਂ ਮਤਲਬ ਇਰੀਟੇਟ ਜਿਹਾ ਹੋਣ ਲੱਗ ਗਿਆ ਵੀ ਨਾ ਤਾਂ ਠੰਡ ਤਾਂ ਲੱਗਦੀ ਨਹੀਂ, ਜਿਵੇਂ ਹੋਰ ਤਰ੍ਹਾਂ ਦੇ ਹੁਮਸ ਜਿਹਾ ਮੌਸਮ ਆ ਗਿਆ, ਐ ਫੀਲ ਹੁੰਦਾ। ਤਾਂ ਕਰਕੇ ਕਿਆ ਰਹਿ ਗਿਆ ਹੁਣ? ਹੈਲੋ, ਲੋ ਕੱਪੜੇ ਸੈੱਟ ਹੋ ਰਹੇ ਬਾਈ ਉਰੇ ਤਾਂ। ਤੂੰ ਕਾਹਦੇ ਮੂੰਹ ਬਣਾਈ ਬਿੱਠੀ ਰਹਿ?
ਗੁੱਸਾ ਆ ਰਿਹਾ ਮੈਨੂੰ ਤੁਹਾਡੇ ਤੇ।
ਕਾਸ ਕਾ ਗੁੱਸਾ ਆ ਰਿਹਾ ਤੈਨੂੰ ਮੇਰੇ ਤੋਂ?
ਵਾਹ ਪਾਇਆ ਜਿਹੜਾ ਮੇਰੇ।
ਲੋ ਬਾਈ, ਕਮੈਂਟ ਕਰਕੇ ਜਰੂਰ ਦੱਸਿਓ ਕਿਹੜੇ ਕਿਹੜੇ ਲੱਗੇ ਬਾਈ ਸਾਂਭਣ ਆਪਣੇ ਕੱਪੜੇ, ਕਿਉਂਕਿ ਗਰਮੀ ਦਾ ਮੌਸਮ ਹੈ ਮਿੱਤਰੋ। ਹੁਣ ਥੋੜਾ ਜਿਹਾ ਹਨਾ ਮਾਣਾ ਹੋ ਗਿਆ ਨਾ ਇਸ ਤਰ੍ਹਾਂ ਦਾ ਮੌਸਮ ਯਾਰ। ਪਰਮੀਤ ਬਾਈ, ਵਲੌਗ ਹੁਣ ਆਪਣੇ ਰੈਗੂਲਰ ਆਣੇ ਸ਼ੁਰੂ ਹੋ ਜਾਇਆ ਕਰਨਗੇ ਹਨਾ। ਥੋੜਾ ਜਿਹਾ ਮਤਲਬ ਹੁੰਦਾ ਕਿ ਕੰਮ ਕਾਰ ਇਹੋ ਜਿਹੀ ਹੋ ਗਈ ਬਾਈ ਕਿ ਵਲੌਗ ਕਈ ਵਾਰ ਬਣਾਉਣਾ ਵਿੱਚ ਰਹਿ ਜਾਂਦਾ, ਸੋ that's why.
ਕਿਆ that's why? ਇੱਧਰ ਆਓ।
ਕਿਆ ਹੋ ਗਿਆ? ਕਿਸ ਤਰ੍ਹਾਂ ਬੋਲ ਰਹੀ ਹੈ?
ਆ ਬੰਦੇ ਨੇ ਮੇਰਾ ਲਹੂ ਪੀਆ ਹੋਇਆ ਹੈ।
ਕਿਆ ਹੋ ਗਿਆ ਤੈਨੂੰ?
ਸਿਆਲ ਵਾਲੇ ਕੱਪੜਿਆਂ ਦੇ ਵਿੱਚ ਗਰਮੀਆਂ ਦੀਆਂ ਟੀ-ਸ਼ਰਟਾਂ ਵਾੜੀਆਂ ਹੋਈਆਂ ਸੀਗੀਆਂ, ਨਵੇਂ ਕੱਪੜੇ ਵਿੱਚ ਤੁਰੇ ਫਿਰ ਰਹੇ ਜਿਹੜੇ ਪਾਏ ਵੀ ਨਹੀਂ ਹੈਗੇ।
ਹੈ ਫੇਰ?
ਦਿਮਾਗ ਖਰਾਬ ਕਰ ਦਿੱਤਾ ਫੜ ਕੇ ਮੇਰਾ।
ਦਿਮਾਗ ਖਰਾਬ ਕਰ ਛੱਡਿਆ।
ਹਾਂ।
ਵਾਹ।
ਟੋਪੀਆਂ ਦੋ ਆਪਣੀ ਕਿਹੜੀਆਂ ਨੇ ਉੱਥੋਂ।
ਆਈ ਪਈਆਂ ਟੋਪੀਆਂ।
ਹੋਰ ਨਾ ਦਿਮਾਗ ਖਰਾਬ ਕਰ ਦਿਓ ਜ਼ਿਆਦਾ।
ਤੇਰਾ ਲੈਦਾ ਨਹੀਂ ਦਿਮਾਗ ਖਰਾਬ ਹੋ ਰਿਹਾ ਅੱਜ ਕੱਲ ਹੈ?
ਹੋਊਗਾ ਹੀ, ਜਦ ਜਦ ਜਨਾਨੀ ਨੂੰ ਬੰਦਾ ਭਕਾਊਗਾ ਨਾ, ਦਿਮਾਗ ਹੀ ਖਰਾਬ ਹੁੰਦਾ ਫਿਰ।
ਚਪੇੜਾ ਨਾ ਖਾ ਲਈ ਫਿਰ, ਸੁਣ ਗਿਆ?
ਮਾਰਿਓ ਤੁਸੀਂ ਚਪੇੜਾ।
ਇੱਧਰ ਕਰੀ ਮੂੰਹ, ਕਰੀ ਮੂੰਹ ਇੱਧਰ, ਚਪੇੜ ਛੱਡਾਂ ਤੇਰੇ ਇੱਕ।
ਤੁਹਾਡੀ ਗ੍ਰੇ ਜਿਹੀ ਟੋਪੀ ਪਤਾ ਨਹੀਂ ਕਿੱਥੇ ਗਈ ਹੋਈ।
ਪਤਾ ਨਹੀਂ ਯਾਰ, ਸਾਰਾ ਕੁਝ ਤੈਨੂੰ ਪਤਾ ਬਾਈ, ਨਾ ਤਾਂ ਮੈਂ ਕੋਈ ਟੋਪੀਆਂ ਲਈਆਂ ਸਾਰੇ ਸਿਆਲ ਮੈਂ, ਤੈਨੂੰ ਪਤਾ।
ਪਈਆਂ ਨੇ ਉਰੇ ਟੋਪੀਆਂ ਤੁਹਾਡੀਆਂ।
ਆਹ ਪਈਆਂ ਟੋਪੀਆਂ।
ਫੜਾਓ ਮੈਨੂੰ। ਇਹ ਚ ਗ੍ਰੇ ਟੋਪੀ ਨਹੀਂ ਹੈ। ਗ੍ਰੇ ਟੋਪੀ ਕਿੱਥੇ ਗਈ ਉਹ?
ਗ੍ਰੇ ਕਿਹੋ ਜੀ, ਮੈਨੂੰ ਪਤਾ ਤਾਂ ਲੱਗੇ।
ਇਹਦੇ ਨਾਲ ਦੀ ਜਿਹੜੀ ਗ੍ਰੇ ਟੋਪੀ ਦੀ।
ਮੇਰੇ ਪਾਸ ਕੋਈ ਗ੍ਰੇ ਟੋਪੀ ਨਹੀਂ ਸੀ, ਮੈਂ ਸਾਰੇ ਸਿਆਲ ਨਹੀਂ ਕੋਈ ਗ੍ਰੇ ਟੋਪੀ ਲਈ।
ਪਾਈ ਤਾਂ ਹੈਗੀ ਇਹਦੇ ਨਾਲ ਦੀ ਗ੍ਰੇ ਟੋਪੀ।
ਉਹ ਲੱਡੂ ਵਾਲੀ?
ਨਹੀਂ।
ਕਿਹੜੀ ਫਿਰ ਆ? ਮੈਨੂੰ ਤਾਂ ਕੋਈ ਪਤਾ ਤਾਂ ਟੋਪੀ ਨਹੀਂ ਪਾਈ ਕੋਈ ਇਹ ਜੀ।
ਆਹ ਦੋ ਤੁਹਾਡੀਆਂ ਨੇ, ਆਹ ਤਿੰਨ ਚਾਰ ਮੇਰੀਆਂ ਨੇ।
ਓਏ ਯਾਰ, ਤੂੰ ਝੂਠ ਬੋਲ ਰਹੀ ਹੈ, ਮੇਰੇ ਪਾਸ ਕੋਈ ਟੋਪੀ ਨਹੀਂ ਹੈ, ਨਹੀਂ ਹੈਗੀ ਯਾਰ।
ਯਾਰ ਹੈਗੀ ਯਾਰ ਹੈਗੀ, ਦਿਖਾ ਦਿੰਨੀ ਆ ਤੁਹਾਨੂੰ।
ਯਾਰ ਚੰਗਾ, ਮੈਂ ਚੱਲਿਆ ਬਾਹਰ ਯਾਰ, ਤੂੰ ਦੁਖੀ ਕਰ ਰਹੀ ਹੈ, ਤੂੰ ਆਪਣਾ ਕੰਮ ਕਰ।
ਨਵੀਆਂ ਜਰਾਬਾਂ ਨਾ ਪਾ ਕੇ ਮੈਂ ਸਾਰੀਆਂ ਇਹਦੇ 'ਚ ਹੀ ਰੱਖ।
ਸਰਕਾਰ ਯਾਰ, ਮੇਰਾ ਤਾਂ ਕੱਪੜਿਆਂ ਦੇਖ ਕੇ ਮਨ ਕਾਹਲਾ ਪੈ ਰਿਹਾ ਯਾਰ।
ਤੁਸੀਂ ਤਾਂ ਚਲੇ ਜਾਓ ਫਿਰ ਉਰੇ ਤੋਂ, ਆਪਣੇ ਕੱਪੜੇ ਚੱਕੋ ਔਰ ਗੈਟ ਆਊਟ ਹੋ ਜਾਓ।
ਕਿਉਂ ਹੋ ਜਾਓ ਗੈਟ ਆਊਟ ਹੈ? ਹੈਂ, ਮੇਰੇ ਕੱਪੜੇ ਕੌਣ ਸੈੱਟ ਕਰੇਗਾ?
ਮੈਂ ਹੀ ਕਰ ਹੀ ਰਹੀ ਹਾਂ, ਪਰ ਹੁਣ ਤੁਹਾਡੇ ਬੜੇ ਦਿਲ ਕਾਹਲੇ ਪੈ ਰਹੇ ਨੇ।
ਹਾਂ, ਮੇਰੀ ਜਰਾਬਾਂ, ਮੇਰੀ ਪੱਗ ਵਾਲੀਆਂ ਫਿਫਟੀਆਂ ਤੇ ਰੁਮਾਲ ਮੇਰੇ ਐਨ ਸੈੱਟ ਹੋਣੇ ਚਾਹੀਦੇ ਆ। Hello, excuse me madam.
ਅੱਛਾ।
Yes ਬਾਈ, ਮੈਂ ਇਸ ਗੱਲ 'ਤੇ ਬੜੀ ਲੜਾਈ ਹੋਆ ਯਾਰ, ਕੱਪੜਿਆਂ ਵਾਲੇ ਮਾਮਲੇ ਮੈਂ ਇੰਨੀ ਕੁ ਕਲਪਾ ਨਾ ਮੇਰੇ ਤੇ, ਇੰਨੀ ਕੁ ਜ਼ਿਆਦਾ, ਬਸ ਗੱਲ ਛੱਡ ਦੋ ਇਹਨੂੰ ਯਾਰ।
ਕਲਪੂੰਗੀ ਨਹੀਂ। ਕਲਪੂੰਗੀ ਨਹੀਂ।
ਯਾਰ ਤੂੰ ਖਿੱਚ ਰਹੀ ਕਿਉਂ ਹੈ ਮੇਰੇ ਕੰਮਾਂ ਤੇ ਇੰਨਾ? ਹੈ ਕੋਈ ਗੱਲ ਬਣੀ ਯਾਰ ਇਹਨਾਂ ਗੱਲਾਂ ਕੀ, ਦੱਸ।
ਖੀਜੂੰਗੀ ਨਹੀਂ, ਹੋਰ ਕਿਆ ਕਰੂੰਗੀ? ਇੱਕ ਮਿੰਟ ਰੁਕ ਜਾਓ ਯਾਰ, ਤੰਗ ਨਾ ਕਰੋ। ਸੁਣੀ, ਮੈਨੂੰ ਮਾੜੀ ਜਿਹੀ ਸੈਟਿੰਗ ਕਰ ਲੈਣੀ, ਨਾ ਚੀਜ਼ ਨਹੀਂ ਮਿਲ ਰਹੀ ਤੁਹਾਡੀ, ਇਹੋ ਜਿਹੀ ਉਹ ਨਹੀਂ ਮਿਲ ਰਹੀ ਜਰਾਬ ਆ ਬਾਂਹ ਤੇ ਪਾਉਣ ਵਾਲੀ।
ਲੋ ਬਈ ਮਿੱਤਰੋ, ਥੋੜਾ ਜਿਹਾ, ਅੱਛਾ ਲੋ ਬਈ, ਥੋੜਾ ਜਿਹਾ ਕਨਫਿਊਜ਼ ਇਹ ਵੀ ਹੋਈ ਪਈ ਹੈ, ਮੈਂ ਵੀ ਕਨਫਿਊਜ਼ ਹੋ ਰਿਹਾ ਕਿਉਂਕਿ ਅਸੀਂ ਕੱਪੜੇ ਸੈਟਿੰਗ ਕਰ ਰਹੇ ਹਾਂ। ਬਸ ਮਾੜੇ ਜਿਹੇ ਕੱਪੜੇ ਸੈੱਟ ਕਰ ਲਈਏ, ਫਿਰ ਤੁਹਾਨੂੰ ਮਿਲਦੇ ਆ, ਫਿਰ ਕਰਦੇ ਆ ਬਲੌਗ ਕੰਟੀਨਿਊ। ਇਹ ਇੱਕ ਆਪਾਂ ਇਹ ਵਾਲੀ ਨਾ ਆਈਟਮ ਆ ਬਾਈ, ਮੀਸ਼ੋ ਤੋਂ ਕਰੀ ਸੀ ਆਰਡਰ, ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ, ਇਹਦੇ ਵਿੱਚ ਨਾ ਇਦਾਂ ਕੱਪੜੇ ਪਾ ਕੇ, ਕਿਉਂਕਿ ਯਾਰ ਪਤਾ ਕੀ ਆ ਬਾਈ, ਟਿੱਡੀਆਂ ਨਾ ਕੱਪੜੇ ਟੁੱਕ ਦਿੰਦੀਆਂ ਨੇ, ਤਾਂ ਉਹਦੇ ਕਰਕੇ ਫਿਰ ਨਾ ਇਹ ਚੀਜ਼ ਆਪਾਂ ਮੰਗਾਈ ਆ। ਤੇ ਇਹ 'ਚ ਆਪਾਂ ਕੱਪੜੇ ਬਾਈ ਆਰਾਮ ਨਾਲ ਪੈਕ ਕਰਕੇ ਆਪਣੇ ਰੱਖ ਸਕਦੇ ਆ। ਤੇ ਯਾਰ ਦੇਖੋ, ਮੰਮੀ ਨੇ ਲੱਗੇ ਹੋਏ ਨੇ ਪਾਣ, ਫਿਰ ਇਹਦੇ ਬਾਅਦ ਇਹਨੂੰ ਕਰ ਦਾਂਗੇ ਬੰਦ। ਇਹ ਵਧੀਆ ਤਰੀਕਾ ਬਾਈ, ਇਹਦੇ ਨਾਲ ਫਿਰ ਕੱਪੜੇ ਵਿੱਚ ਪਾ ਕੇ ਆਪਾਂ ਰੱਖ ਸਕਦੇ ਆ। ਹਰਮੀਤ, ਆਪਾਂ ਵੀ ਤਾਂ ਮੰਗਾਇਆ ਸੀ ਯਾਰ ਉਹਦੇ ਨਾਲ ਦਾ, ਆਪਾਂ ਰੱਖਦੇ।
ਮੈਂ ਵੀ ਰੱਖੇ ਨੇ। ਆ ਪਏ ਨੇ।
ਤੇ ਬਾਈ ਤੁਸੀਂ ਵੀ ਮਤਲਬ ਕਈ ਵਾਰ ਕੀ ਹੁੰਦਾ, ਚਲੋ ਅੱਜ ਕੱਲ੍ਹ ਤਾਂ ਵੈਸੇ ਸਾਰਿਆਂ ਦੇ ਘਰੇ ਕਪਬੋਰਡ ਵਗੈਰਾ ਇਦਾਂ ਹੁੰਦੇ ਨੇ ਹਨਾ, ਪਰ
ਕੱਪੜੇ ਜੋੜ ਕੇ ਤਹਿ ਲਾ ਕੇ ਦੋ ਯਾਰ।
ਹਰਮੀਤ ਇੱਕ ਹੁਣ ਗੱਲ ਤਾਂ ਕਰ ਲਾਂ ਯਾਰ। ਤੇ ਬਾਈ ਉਹਦਾ ਇਦਾਂ ਸੀਗਾ, ਕੱਪੜੇ ਆਪਾਂ ਪਾ ਕੇ ਬਾਈ ਇਹਨੂੰ ਜਿੱਪ ਲਾ ਕੇ ਰੱਖ ਸਕਦੇ ਹਾਂ ਕਿਤੇ ਵੀ ਸੇਫਲੀ ਤਰੀਕੇ ਨਾਲ, ਅਲਮਾਰੀ 'ਚ, ਕਪਬੋਰਡ 'ਚ, ਕਿਤੇ ਵੀ ਤੁਸੀਂ ਰੱਖ ਸਕਦੇ ਹੋ। ਤੇ ਮੀਸ਼ੋ 'ਤੇ ਤੁਸੀਂ ਸਰਚ ਕਰੋਗੇ ਹਨਾ, ਕੀ ਮੀਸ਼ੋ 'ਤੇ ਕੀ ਆ ਉਹਦਾ ਨਾਮ?
ਯਾਰ ਬੈਗ ਨੇ।
ਸਕੂਲ ਬੈਗ ਆ।
ਨਹੀਂ।
ਬਾਈ ਤੁਸੀਂ ਸਰਚ ਕਰ ਲਿਓ ਕਲੋਥ ਬੈਗ ਜਾਂ ਕੁਝ ਵੀ ਇਦਾਂ ਕਰਕੇ, ਮੈਨੂੰ ਨਹੀਂ ਪਤਾ ਚੀਜ਼ ਬਾਰੇ। ਤੁਸੀਂ ਸਰਚ ਕਰੋਗੇ, ਤੁਹਾਡੇ ਸਾਹਮਣੇ ਆ ਜਾਊ, ਤੁਸੀਂ ਆਰਡਰ ਕਰ ਲਿਓ ਮਿੱਤਰੋ। ਇਹ ਕੋਈ ਬਾਈ ਪ੍ਰਮੋਸ਼ਨ ਨਹੀਂ ਹੈਗੀ, ਜਸਟ ਉੱਦਾਂ ਇੱਕ ਤੁਹਾਨੂੰ ਦੱਸਣਾ ਸੀ ਕਿਉਂਕਿ ਸਾਨੂੰ ਵਧੀਆ ਲੱਗਿਆ, ਅਸੀਂ ਯੂਜ਼ ਕਰ ਰਹੇ ਹਾਂ, ਸੋ that's why ਤੁਹਾਨੂੰ ਵੀ ਦੱਸਤਾ।
ਪਹਿਲਾਂ 6 ਮੰਗਾਏ ਸੀ ਮੈਂ ਆਪਣੇ ਜੋਗੇ, ਫਿਰ 6 ਮੰਮੀ ਜੋਗੇ ਆਰਡਰ ਕੀਤੇ।
ਓਕੇ, 6 ਅਸੀਂ ਆਪਣੇ ਵਾਸਤੇ, 6 ਅਸੀਂ ਮੰਮੀ ਨਾਲ ਵਾਸਤੇ ਮੰਗਾਤੇ। ਬਸ ਇਹੀ ਦੀ ਗੱਲਬਾਤ ਸੀ। ਹੁਣ ਕੱਪੜੇ ਤੈਅ ਲਾਦਾ ਬਾਈ, ਨਹੀਂ ਇਹ ਕਲਪ ਜੂਗੀ, ਪਹਿਲੇ ਮੇਰੇ ਕੱਪੜਿਆਂ ਤੋਂ ਬਹੁਤ ਖਿੱਚਦੀ ਆ, ਬਹੁਤ ਜ਼ਿਆਦਾ। ਠੀਕ ਹੈ, ਲਾ ਦੀ ਤੈਅ।
ਦਿਮਾਗ 'ਚ ਫਰਕ ਪਿਆ ਹੋਇਆ ਨਾ, ਖਿੱਚਦੀ ਹੈ। ਖਲਾਰਾ ਜਿਹੜਾ ਬੰਦਾ ਪਾਊਗਾ ਖਿਜੂਗਾ ਨਹੀਂ ਜਿਹਨੇ ਸਾਂਭਣਾ।
ਠੀਕ ਹੈ ਮਿੱਤਰੋ, ਵਲੌਗ ਇੱਥੇ ਹੀ ਕੱਟ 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 ਕੱਟ।
ਕਿਉਂ ਕੱਟ ਕੱਟ ਕੱਟ? ਹਾਂ, ਆਪਣੀ ਵਾਰੀ ਕੱਟ ਕੱਟ ਕੱਟ।
ਹੋ ਰਿਹਾ ਪੱਕਾ ਬੰਦੋਬਸਤ। ਹਰਮੀਤ ਨੇ ਕੀ ਕਰਿਆ, ਬੰਨ ਲਈਆਂ ਬਾਈ ਪੂੜੀਆਂ ਜਿਹੀਆਂ ਇੱਦਾਂ ਫਰਨੈਲ ਦੀਆਂ ਗੋਲੀਆਂ ਪਾ ਕੇ ਇਹਨੇ ਕੱਪੜਿਆਂ 'ਚ ਸਿੱਟ ਦੇਣੀਆਂ। ਹਾਂਜੀ ਮਮਾ, ਕਿਆ ਚੀਜ਼ ਆ? ਹਟ ਜੋ, ਦੇਖਦਾ ਇੱਕ ਮਿੰਟ। ਤੇ ਇਹ ਬਾਈ ਆਪਾਂ ਸਿੱਟ ਦੇਣੀ ਆ ਬੈੱਡ 'ਚ, ਕਿਉਂਕਿ ਫਿਰ ਹਨਾ ਮਨਮੀਤ, ਕੱਪੜੇ 'ਚ ਜਿਵੇਂ ਮਤਲਬ ਕੋਈ ਵੀ ਹੈ ਨਾ ਇਦਾਂ ਕੋਈ ਕੀੜੀ ਕੁੜੀ ਜਾਂ ਕਿਆ ਕਹਿੰਦੇ ਨੇ ਉਹਨੂੰ,
ਉਹ ਯਾਰ ਵੈਸੇ ਹੀ ਕੀੜਿਆਂ ਕੂੜਿਆਂ ਤੋਂ।
ਓਕੇ, ਖਿੱਚ ਕਿਉਂ ਰਹੀ ਆ ਫਿਰ, ਉਹੀ ਕਲਪਦੀ ਰਹਿੰਦੀ ਆ। ਓਏ ਮਿੱਤਰ ਯਾਰ ਤੂੰ, ਮੈਂ ਮਾੜਾ ਜਿਹਾ ਕੈਮਰਾ ਔਨ ਕਰਾਂ, ਚਲੋ ਕਿੱਥੇ ਚਲੋ, ਮੈਂ ਜਾ ਰਿਹਾ ਚੰਗਾ ਫਿਰ ਚਲੋ ਤੂੰ।
ਚਲੋ ਚਲੋ, ਆ ਫੜਾਓ ਫੋਨ, ਕੰਮ ਕਰੋ ਇੱਧਰ। ਆ ਜਾਓ ਬੰਦੇ ਉਹ ਫੋਨ ਫੜਾਓ ਇੱਧਰ।
ਓ ਯਾਰ ਫੋਨ ਨਹੀਂ ਮਿਲਦਾ ਹੈ, ਮੈਂ ਕੰਮ ਕਰਾਣਾ।
ਨਹੀਂ, ਮੂੰਹ ਦੇਖਣਾ ਤੁਹਾਡਾ, ਮੂੰਹ ਦੇਖਦੇ ਆ ਤੁਹਾਡਾ ਕਿੰਨਾ ਸੋਹਣਾ ਦਿਖਾ, ਦੇਖਾਂ ਇੱਧਰ ਨੂੰ ਦਿਖਾਓ ਮਾੜਾ ਜਿਹਾ।
ਆਪਾਂ ਤਾਂ ਪੈਣ ਲੱਗੇ ਆ ਵੀ ਨਾ। ਗਰਮੀ ਆ ਰਹੀ ਹੈ ਯਾਰ, ਗਰਮੀ ਬਹੁਤ ਹੋ ਗਈ ਬਾਈ। ਅਜੇ ਬਸ ਏਸੀ ਕੀ ਸਰਵਿਸ ਕਰਾਣੀ ਆਪਾਂ ਨੇ, ਹੁਣ ਏਸੀ ਦੀ ਕਰਾਵਾਂਗੇ ਬਾਈ ਸਰਵਿਸ, ਕਿਉਂਕਿ ਗਰਮੀ ਬਹੁਤ ਫੀਲ ਹੋ ਰਹੀ ਹੈ।
ਅੱਛਾ, ਏਸੀ ਦੇ ਵਿੱਚ ਵੜ ਜਾਓ ਫਿਰ ਤੁਸੀਂ।
ਹਾਂ, ਫੁੱਲ ਗਰਮੀ ਯਾਰ। ਚੱਕ ਦੇ ਰਮੀਤ ਕੱਪੜੇ ਯਾਰ, ਯਾਰ ਮੇਰੇ ਤੂੰ ਮੇਰੀ ਘਰ ਵਾਲੀ ਨਹੀਂ?
ਚੱਕੋ, ਚਲ ਤੈਅ ਲਾਓ ਫਟਾਫਟ, ਉਧਰ ਬੰਦੇ ਬਣ ਜਾਓ ਫਟਾਫਟ। ਨਹੀਂ, ਵਾਈਫ ਆ ਮੈਂ ਤੁਹਾਡੀ,
ਨਹੀਂ, ਤੂੰ ਮੰਨ ਗਈ ਤੂੰ ਮੇਰੀ ਘਰ ਵਾਲੀ। ਮੈਂ ਕੋਈ ਵਿਆਹ।
ਘਰ ਵਾਲੀ ਹੋਈ ਆ ਮੈਂ, ਵਾਈਫ ਆ ਮਤਲਬ।
ਚੱਲ ਯਾਰ ਕੱਪੜੇ ਲਾ,
ਕੜੇ ਕੜੇ ਤੇ ਹੱਥ ਵੱਜਿਆ ਇੰਨੀ ਜ਼ੋਰ ਕੇ,
ਚੱਲ ਮਨਮੀਤ
ਔਰ ਮੇਰਾ ਨਾਮ ਲਿਖਾਇਆ ਹੋਇਆ ਹੈ।
ਬਸ। ਉਹ ਚੱਲ ਯਾਰ, ਪਤਾ ਨਹੀਂ ਕਿਹੜੇ। ਚੱਲ ਹਰਮੀਤ ਮੜ ਜਾ, ਇਹ ਹਿੰਮਤ ਕਰ ਲਈ ਬੜੀ।
ਦੇਖਾ ਪੀੜ ਹੁੰਦੀ ਹੈ। ਚਲ ਕਰੋ ਹਿੰਮਤ, ਸ਼ੇਰ ਬਣੋ ਸ਼ੇਰ।
ਲੋ ਬਈ ਆਪਾਂ ਲਾ ਦਈਏ ਤੈਅ ਯਾਰ ਹਨਾ ਕੰਮ ਬਈ, ਟਾਈਮ ਵੀ ਹੋ ਚੱਲਿਆ, ਦੇਖੋ ਉੱਪਰ 7 ਵੱਜ ਚੱਲੇ। ਤੇ
ਰੋਟੀ ਵੀ ਬਣਾਉਣੀ ਹੈ ਮੈਂ ਹਾਲੇ ਤਾਂ, ਕੰਮ ਬਹੁਤ ਨੇ। ਫਟਾਫਟ ਤੈਅ ਲਵਾ ਕੇ ਮੇਰੀ ਸੈਟਿੰਗ ਕਰਾ ਦਿਓ।
ਲੋ ਠੀਕ ਹੈ ਮਿੱਤਰੋ, ਆਪਾਂ ਮਾੜਾ ਜਿਹਾ ਇਹ ਸੈੱਟ ਕਰ ਲਈਏ, ਤੇ ਕਿਉਂਕਿ ਫਿਰ ਜੇ ਮੈਂ ਨਾ ਕੰਮ ਕਰਾਂ ਨਾ ਬਾਈ, ਇਸਕਾ ਮੂੰਹ ਬਣੇਗਾ, ਬਣੇ ਹੀ ਰਹਿ ਜਾਣਾ।
ਅੱਛਾ, ਹੂੰ ਹੂੰ,
ਹਾਂ, ਮੈਨੂੰ ਪਤਾ ਨਾ ਤੇਰਾ। ਦੇਖ ਤੈਨੂੰ ਤਰੀਕਾ ਦੱਸਾਂ ਇਸ ਨੂੰ ਤੈਅ ਲਾਣੇ ਦਾ। ਜਿਹਦੇ ਬਈ ਆਪਣੇ ਘਰੇ ਅੱਪਰ ਹੁੰਦੇ ਨੇ ਨਾ, ਤੁਸੀਂ ਉਹਨਾਂ ਨੂੰ ਇਸ ਤਰੀਕੇ ਨਾਲ ਤੈਅ ਲਾਓ, ਸੋ ਇਹ ਕਦੇ ਵੀ ਨਾ ਆ ਦੇਖ ਕਿਉਂ ਹੁੰਦੀ ਆ ਨਾ ਗੱਲਬਾਤ।
ਅੱਛਾ,
ਹਾਂ, ਇਹ ਤੁਸੀਂ ਬਈ ਅੱਪਰ ਤੈਅ ਲਾਣਾ ਨਾ, ਹਮੇਸ਼ਾ ਇੱਦਾਂ ਲਾਓ ਤੇ ਉਹਨੂੰ ਇੱਦਾਂ ਬਸ ਕਵਰ ਕਰਕੇ ਰੱਖ ਦਿਓ, ਨਾ ਤਾਂ ਇਹ ਬਹੁਤੀ ਜਗ੍ਹਾ ਘੇਰਨਗੇ ਬਾਈ, ਬਸ ਇੱਦਾਂ ਰੱਖ ਦਿਓ। ਤੁਸੀਂ ਤੈਅ ਵੀ ਲਾਓਗੇ ਦੇਖੋ ਨਾ ਐਡਾ ਫੁੱਲੀ ਜਾਣਾ, ਇਸ ਤੋਂ that's why ਇੱਦਾਂ ਕਰ ਦਿਆ ਕਰੋ। ਠੀਕ ਆ, ਇਹ ਤੁਹਾਨੂੰ ਸਲਾਹ ਮੇਰੀ ਚੰਗੀ ਲੱਗੀ। ਸੋ
ਫੁੱਲੋ ਨਾ ਇਹਨੇ, ਫੁੱਲੋ ਨਾ ਤੁਸੀਂ।
ਚੱਲ ਬੰਦ ਕਰ ਫਿਰ, ਹੁਣ ਆਪਾਂ ਕੰਮ ਕਰੀਏ ਬਈ। ਲੋ ਮਿੱਤਰੋ, ਆਪਾਂ ਤੈਅ ਤੂੰ ਲਾ ਲਈਏ, ਸਾਰਾ ਸਮੇਟ ਲਈਏ ਕੰਮ, ਫਿਰ ਤੁਹਾਨੂੰ ਮਿਲਦੇ ਆ। ਠੀਕ ਹੈ, ਚੰਗਾ ਦੋਸਤੋ।
ਸਾਰਾ ਖਲਾਰਾ ਸਾਂਭਦੇ ਹੋਏ ਆਹ ਦੇਖੋ ਮੈਂ ਕਿੰਨੀ ਸੋਹਣੀ ਸੈਟਿੰਗ ਕੀਤੀ ਹੈ, ਸੈਟਿੰਗ ਸੈਟਿੰਗ।
ਉੱਚੀ ਬੋਲੇਗਾ ਥੋੜਾ ਜਿਹਾ ਤੈਨੂੰ ਯਾਰ।
ਇਹ ਦੇਖੋ, ਐਨ ਤੈਆਂ ਲਾ ਲਾ ਕੇ ਕੱਪੜੇ ਚੁਣ ਚੁਣ ਕੇ ਰੱਖੇ ਨੇ। ਦੇਖੋ, ਇੱਧਰ ਮੇਰੇ ਨੇ ਆ ਸਾਰੇ, ਉੱਧਰ ਪ੍ਰਧਾਨ ਮੰਤਰੀ ਦੇ ਨੇ। ਉਹ ਬੈਠਾ ਨਾ ਜਿਹੜਾ ਪ੍ਰਧਾਨ ਮੰਤਰੀ, ਉਹਦੇ ਨੇ। ਜਿਹੜਾ ਪ੍ਰਧਾਨ ਮੰਤਰੀ ਨਾ ਚਾਵਲ ਦਾ ਬਹੁਤ ਹੈ ਇਹ। ਅੱਛਾ, ਹੁਣ ਤਾਂ ਕੰਮ ਕਰ ਰਿਹਾ ਪ੍ਰਧਾਨ ਮੰਤਰੀ
ਬਸ ਜ਼ਿਆਦਾ ਨਹੀਂ ਬੋਲੇਗਾ। ਮਿੰਟ ਬਾਅਦ ਤੈਨੂੰ ਦੇਖ ਲੈਣਾ, ਨਾਲੇ ਪਤਾ ਫਿਰ ਹੱਥ ਮਾ ਖਾਜ ਹੋ ਰਹੀ ਹੈ ਮੇਰੇ
ਦਾ ਕੰਮ ਕਰ ਰਿਹਾ ਪ੍ਰਧਾਨ ਮੰਤਰੀ। ਹੌਲੀ ਹੌਲੀ ਬੋਲ ਰਹੀ ਹਾਂ, ਹੌਲੀ ਹੌਲੀ ਬੋਲ ਰਹੀ ਹਾਂ, ਸੁਣੇ ਨਾ ਪ੍ਰਧਾਨ ਮੰਤਰੀ ਨੂੰ।
ਪੈਸੇ ਆਣੇ ਵਾਲੇ। ਕਿਆ ਖੁਸਰ ਫੁਸਰ ਕਰ ਰਹੀ ਹੈ?
ਕੁਛ ਨਹੀਂ ਕਹਿ ਰਹੀ ਮੈਂ।
ਹਾਂ,
ਕਰ ਦੋ ਫਟਾਫਟ ਆ ਜਿਹੜੇ ਬਸ ਖਲਾਰਾ ਨਾ।
ਮੈਂ ਆਪਣੇ ਆਪਣੇ ਤੈਅ ਲਾਉਂਗਾ, ਤੇਰੇ ਥੋੜੀ ਲਾਉਂਗਾ।
ਮੇਰੇ ਹੈ ਹੀ ਨਹੀਂ ਇੱਥੇ।
ਇਹ ਸਾਰੇ ਮੇਰੇ ਆ।
ਗਾਇਜ਼ ਦੇਖੋ, ਤੁਹਾਨੂੰ ਕੋਈ ਲੇਡੀਜ਼ ਸੂਟਸ ਦਿਖ ਰਿਹਾ ਇੱਥੇ? ਓਨਲੀ ਜੈਂਟਸ ਕੱਪੜੇ ਨੇ। ਆਹ ਵਾਲੇ ਪ੍ਰਧਾਨ ਮੰਤਰੀ ਦੇ, ਜਿਹੜਾ ਤੁਹਾਡੇ ਸਾਹਮਣੇ ਇਹ ਪੇਸ਼ਕਸ਼ ਕਰ ਰਿਹਾ ਆਪਣੀ ਅਦਾ।
ਕੋਈ ਨਾ ਜਾਣੀ ਮੈਨੂੰ, ਅਗਲੇ MeetPreet vlog ਨਾਲ ਜਾਣਦੇ ਨੇ।
ਅੱਛਾ, ਮੀਤ ਨਾਮ ਤਾਂ ਮੇਰਾ ਏ, ਤੁਹਾਨੂੰ ਜਾਣਦੇ ਨੇ MeetPreet vlog ਤੋਂ, ਮੈਨੂੰ ਤਾਂ ਜਾਣਦੇ ਹੀ ਨਹੀਂ।
ਚੜਾਈ ਵੀ ਤੇਰੀ ਮੇਰੇ ਕਰਕੇ ਹੀ ਹੈ। ਬਾਈ ਕੁਝ ਕੱਪੜੇ ਇਹੋ ਜਿਹੇ ਵੀ ਨੇ, ਤੁਸੀਂ ਦੇਖ ਸਕਦੇ ਹੋ।
ਜਿਹੜੇ ਆਪਾਂ ਪਾਏ ਨਹੀਂ, ਜਿਨ੍ਹਾਂ ਦੇ ਆਪਾਂ ਟੈਗ ਹੀ ਲਾ ਕੇ ਰੱਖੇ ਹੋਏ ਨੇ।
ਬਾਈ ਲੈਣੇ
ਇਹ ਤਾਂ ਆਪਣੇ 'ਚ ਖਾਸੀਅਤ ਹੈ।
ਅਗਲੇ ਸਾਲ ਪਾ ਲੈਂਗੇ।
ਹੂੰ ਹੂੰ ਅਗਲੇ ਸਾਲ ਕਿਹੜਾ ਕੱਪੜੇ ਮਿਲਣੇ ਨੇ, ਦੁਕਾਨਾਂ ਹੋ ਜਾਣੀਆਂ ਨੇ ਬੰਦ। ਇਸ ਕਰਕੇ ਅਸੀਂ ਹੁਣੀ ਐਡਵਾਂਸ 'ਚ ਖਰੀਦੇ ਹੋਏ ਨੇ। ਗਾਇਜ਼, ਤੁਹਾਨੂੰ ਵੀ ਸਲਾਹ ਦੇਵਾਂਗੇ, ਤੁਹਾਨੂੰ ਵੀ ਸਲਾਹ ਦੇਵਾਂਗੇ ਵੀ ਤੁਸੀਂ ਵੀ ਸਰਦੀਆਂ ਵਾਲੇ ਕੱਪੜੇ ਹੁਣੀ ਖਰੀਦ ਲਓ, ਅਗਲੇ ਸਾਲ ਮਿਲਣੇ ਨਹੀਂ ਹੈਗੇ।
ਮੈਂ ਇੱਕ ਦਿਨ ਖਬਰ ਦੇਖ ਰਿਹਾ ਤਾ, ਮੈਂ ਇੱਕ ਦਿਨ ਨਿਊਜ਼ ਦੇਖੀ, ਕਹਿ ਰਹੇ ਵੀ ਲੋਕਡਾਊਨ ਲੱਗ ਜਾਣਾ ਬਾਈ, ਤਾਂ ਕਰਕੇ ਮੈਂ ਕੱਪੜੇ ਖਰੀਦ ਲਏ।
ਝੂਠ ਮਾਰ ਰਹੇ ਨੇ, ਪਾਗਲ ਬਣਾ ਰਹੇ ਨੇ ਤੁਹਾਡਾ ਸਾਰਿਆਂ ਦਾ, ਬਣਿਓ ਨਾ।
ਚਲ ਹਰਮੀਤ ਆ ਜਾ ਯਾਰ, ਆਪਾਂ ਕੰਮ ਨਿਬੇੜਨਾ, ਐਦਾਂ ਨਹੀਂ ਕਰੀਦਾ ਹੁੰਦਾ।
ਅੱਛਾ,
ਆਹੋ, ਤੂੰ ਕੀ ਕਰਨ ਦੀ ਹੈ ਇੱਧਰ ਆ।
ਦੱਸਾਂ ਦੱਸਾਂ ਕੀ ਕਰਨ ਡਈ ਆ?
ਮੀਤ।
ਦੱਸਾਂ?
ਮੀਤ ਕੀ ਕਰਨ ਦੀ ਹੈ?
ਖੜ ਜੋ। ਆ ਰੀਸ ਲਾ ਰਹੇ ਨੇ ਮੇਰੀ ਮੰਮੀ ਦੀ।
ਲੈ ਉਹੀ
ਐਂ ਹੀ ਮੇਰੇ ਮੰਮੀ ਬੋਲਦੇ ਨੇ, ਇਹ ਤਾਂ ਰੀਸ ਲਾ ਰਹੇ ਨੇ, ਠੀਕ ਹੈ।
ਮੰਮੀ ਨੇ ਬੁਲਾਓ ਤੇ
ਮੰਮੀ ਵਲੌਗ ਦੇਖਣਾ ਤੁਸੀਂ, ਇਸ ਕਰਕੇ ਤੁਹਾਡਾ ਜਿਹੜਾ ਜਵਾਈ ਹੈ ਤੁਹਾਡੇ ਲਾਂਦਾ ਰੀਸਾਂ।
ਉਹ ਨਹੀਂ ਪਾਗਲ ਨੂੰ ਇਹੋ ਜਿਹੀ ਗੱਲਾਂ ਨਹੀਂ ਕਰਿਆ ਕਰਦੇ।
ਲਾਂਦਾ ਏ ਜੀ, ਲਾਂਦਾ ਏ, ਰੀਸਾਂ ਲਾਂਦਾ ਏ ਤੁਹਾਡਾ ਜਵਾਈ।
ਮੈਂ ਤਾਂ ਤੁਹਾਨੂੰ ਮਨ ਚਲਾ ਜਾ ਵੀਰ,
ਰੀਸ ਕੜੀਸ। ਅੰਬਰ ਕਹਿੰਦਾ ਫੁੱਫੂ ਨੂੰ ਭੂਆ ਜੀ ਤੁਹਾਨੂੰ ਕਹਿੰਦੇ ਨੇ ਮਨ ਮਨ ਹੈ ਮਨ।
ਇਹਨੂੰ ਮਨ ਕਹਿੰਦਾ ਮਤਲਬ ਵੀ ਗੱਲ ਮੰਨ, ਜੇ ਨਹੀਂ ਮੰਨਦੀ ਤਾਂ ਦੇਖ ਲਈ ਫਿਰ।
ਅੱਛਾ, ਚਲੋ ਬਈ,
ਭਾਈ ਆਪਾਂ
ਮਿਲਦੇ ਆ ਤੁਹਾਨੂੰ ਸਾਰੇ ਕੱਪੜੇ ਸਾਂਭ ਕੇ, ਇਹ ਵਾਲੇ ਪ੍ਰਧਾਨ ਮੰਤਰੀ ਦੇ ਅੱਗੇ ਜਾ ਕੇ।
ਲਓ ਜੀ, ਆਪਣੀ ਸਾਰੀ ਹੋ ਗਈ ਸੀਗੀ ਸੈਟਿੰਗ ਕੰਪਲੀਟ, ਕੱਪੜੇ ਕੁੱਪੜੇ ਸਾਂਭ ਤੇ ਉਸ ਤੋਂ ਬਾਅਦ ਰੋਟੀ ਪਾਣੀ ਦਾ ਕੰਮ ਕੀਤਾ। ਮੈਂ ਵਲੌਗ ਕੰਟੀਨਿਊ ਨਹੀਂ ਕੀਤਾ, ਮੈਂ ਬਹੁਤ ਜ਼ਿਆਦਾ ਥੱਕ ਗਈ ਸੀਗੀ। ਤੇ ਇੱਥੇ ਹੀ ਆਪਾਂ ਕਰਦੇ ਹਾਂ ਵਲੌਗ the and. ਮਿਲਦੇ ਹਾਂ ਤੁਹਾਨੂੰ ਕਿਸੇ ਨੈਕਸਟ ਵਲੌਗ 'ਚ। ਬਾਏ ਜੀ, ਸਤਿ ਸ਼੍ਰੀ ਅਕਾਲ। ਸਾਰੇ ਠੀਕ ਠਾਕ ਹੋਵੋਗੇ, ਨਾਲੇ ਸਾਰੇ ਆਪਣੀ ਸਿਹਤ ਦਾ ਧਿਆਨ ਰੱਖੋ। ਹੁਣ ਅੱਜ ਕੱਲ੍ਹ ਹੁਣ ਮੌਸਮ ਜਿਹੜਾ ਹੈ, ਹੁਣ ਆ ਰਹੀ ਹੈ ਗਰਮੀ, ਠੰਡ ਜਾ ਰਹੀ ਹੈ, ਤੇ ਕਦੇ ਮਤਲਬ ਥੋੜ੍ਹੀ ਜਿਹੀ ਆਪਾਂ ਨੂੰ ਗਰਮੀ ਫੀਲ ਹੁੰਦੀ ਹੈ, ਕਦੇ ਹੁੰਦੀ ਹੈ ਠੰਡ ਫੀਲ। ਇਸ ਕਰਕੇ ਧਿਆਨ ਰੱਖੋ। ਬੁਖਾਰ ਵਗੈਰਾ, ਗਲੇ ਵਗੈਰਾ ਖਰਾਬ। ਮੇਰਾ ਵੀ ਤੁਹਾਨੂੰ ਮਿਲਿਆ ਸੀ ਥੋੜ੍ਹਾ ਜਿਹਾ ਗਲਾ ਖਰਾਬ ਹੋ ਗਿਆ, ਮੈਂ ਕੋਲਡ ਡਰਿੰਕ ਪੀ ਲਿਆ, ਉਹਦੇ ਕਰਕੇ ਮੇਰਾ ਥੋੜ੍ਹਾ ਜਿਹਾ ਗਲਾ ਖਰਾਬ ਹੋ ਗਿਆ। ਮੈਂ ਹੁਣ ਥੋੜ੍ਹਾ ਜਿਹਾ ਕੋਸਾ ਕੋਸਾ ਪਾਣੀ ਪੀਵਾਂਗੀ ਤਾਂ ਠੀਕ ਹੋਊਗਾ। ਚਲੋ ਜੀ, ਤੁਹਾਨੂੰ ਮਿਲਦੇ ਹਾਂ ਕਿਸੇ ਨੈਕਸਟ ਵਲੌਗ 'ਚ। ਬਾਏ ਜੀ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਸੋਹਣਾ ਜਿਹਾ ਕਮੈਂਟ ਤੁਹਾਨੂੰ ਜ਼ਰੂਰ ਕਰਿਓ, ਦੱਸਿਓ ਸਾਡਾ ਵਲੌਗ ਕਿਵੇਂ ਦਾ ਲੱਗਿਆ। ਸਾਡੇ ਹੁਣ ਡੇਲੀ ਵਲੌਗ ਆਉਣ ਕਰਨਗੇ, ਟੈਨਸ਼ਨ ਨਾ ਲਓ ਤੁਸੀਂ। Bye bye.